ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਹਮੇਸ਼ਾ ਮੈਂ ਇੱਕ ਗੱਲ ਕਰਦਾ ਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਬਹੁਤ ਟੈਲੈਂਟ ਹੈ। ਕੋਈ ਵੀ ਖੇਤਰ ਤੁਸੀਂ ਲੈ ਲਓ, ਹਰ ਇੱਕ ਖੇਤਰ ਦੇ ਵਿੱਚ ਆਪਣੇ ਆਪਣੇ ਹਿਸਾਬ ਦੇ ਨਾਲ ਸਮਾਜ ਦਾ ਜਿਹੜਾ ਯੋਗਦਾਨ ਹੈ ਉਹ ਨਜ਼ਰ ਆਉਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾਣ ਦਾ ਸਬੱਬ ਮਿਲਦਾ ਹੈ, ਮੌਕਾ ਮਿਲਦਾ ਹੈ ਔਰ ਉੱਥੇ ਜਾ ਕੇ ਸਾਡੇ ਕੁਝ ਨੌਜਵਾਨਾਂ ਨਾਲ ਜਦੋਂ ਅਲੱਗ ਤਰ੍ਹਾਂ ਗੁਫ਼ਤਗੂ ਕਰੀਦੀ ਹੈ ਔਰ ਉਹਨਾਂ ਦੇ ਵਿਚਾਰ ਜਾਣਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਤਾਂ ਉਹਨਾਂ ਦੇ ਵਿਚਾਰ ਸੁਣ ਕੇ ਸਾਨੂੰ ਇੰਜ ਲੱਗਦਾ ਹੈ ਕਿ ਸੱਚਮੁੱਚ ਅੱਜ ਟੈਲੈਂਟ ਦੀ ਕਿਸੇ ਵੀ ਖੇਤਰ ਦੇ ਵਿੱਚ ਨਜ਼ਰ, ਜਿਹੜਾ ਟੈਲੈਂਟ ਹੈ ਉਹ ਪੂਰੀ ਤਰ੍ਹਾਂ ਨਜ਼ਰ ਆ ਰਿਹਾ ਹੈ। ਔਰ ਪਿਛਲੇ ਦਿਨੀ ਜਦੋਂ ਅਸੀਂ ਪਠਾਨਕੋਟ ਗਏ ਤੇ ਪਠਾਨਕੋਟ ਦੇ ਵਿੱਚ ਸਾਡੀ ਮੁਲਾਕਾਤ ਨੌਜਵਾਨ ਐਡਵੋਕੇਟ ਅਰਪਿਤ ਸੁਮਿਆਲ ਸਾਹਿਬ ਦੇ ਨਾਲ ਹੋਈ ਹੈ, ਜੋ ਬਤੌਰ ਐਡਵੋਕੇਟ ਆਪਣੀਆਂ ਸੇਵਾਵਾਂ ਦੇ ਰਹੇ ਨੇ। ਗੱਲਾਂ ਗੱਲਾਂ 'ਚ ਹੀ ਪਤਾ ਲੱਗਾ ਔਰ ਮੈਨੂੰ ਕਹਿੰਦੇ ਕਿ ਸਹੋਤਾ ਸਾਹਿਬ, ਮੈਂ ਚਾਹੁੰਦਾ ਕਿ ਜੇਕਰ ਕਿਸੇ ਨੂੰ ਮਤਲਬ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਾਨੂੰਨੀ ਮਦਦ ਦੀ ਜ਼ਰੂਰਤ ਹੈ ਤਾਂ ਮੈਂ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਮਦਦ ਕਰਨ ਲਈ ਤਿਆਰ ਹਾਂ। ਲੇਕਿਨ ਸਮਾਜ ਸਾਡਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀਆਂ ਸੇਵਾਵਾਂ ਦੇਣ ਦੇ ਹੱਕ ਦੇ ਵਿੱਚ ਆਉਂਦਾ ਹੈ ਤਾਂ ਸਾਡੇ ਸਮਾਜ ਦਾ ਸਿਰ ਹੋਰ ਵੀ ਉੱਚਾ ਹੋ ਜਾਂਦਾ ਹੈ। ਸਾਨੂੰ ਅਲੱਗ-ਅਲੱਗ ਸ਼ਹਿਰਾਂ ਵਿੱਚ, ਪਿੰਡਾਂ ਵਿੱਚ, ਕਸਬਿਆਂ ਵਿੱਚ ਜਾਣ ਦਾ ਮੌਕਾ ਕਿਉਂ ਮਿਲਦਾ, ਮੈਂ ਇਸ ਬਾਰੇ ਵੀ ਕਲੀਅਰ ਦੱਸਾਂਗਾ ਔਰ ਇਸ ਬਾਰੇ ਵੀ ਤੁਹਾਨੂੰ ਪੂਰੀ ਗੱਲਬਾਤ ਸੁਣਾਵਾਂਗਾ ਜਿਹੜੀ ਐਡਵੋਕੇਟ ਅਰਪਿਤ ਸੁਮਿਆਲ ਸਾਹਿਬ ਨੇ POSU-NAMA ਚੈਨਲ ਦੇ ਨਾਲ ਸ਼ੇਅਰ ਕੀਤੀ ਹੈ। ਲੇਕਿਨ ਸਬੱਬ ਕਿਉਂ ਬਣਦਾ ਹੈ ਇਹਨਾਂ ਦਿਨਾਂ ਵਿੱਚ ਸਾਨੂੰ ਪਿੰਡਾਂ ਦੇ ਵਿੱਚ ਜਾਣ ਦਾ, ਕਸਬਿਆਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ? ਦਰਅਸਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਜ਼ਮੀਨ ਦਾ ਟੁਕੜਾ ਜਿਹੜਾ ਹੈ, ਸਾਢੇ ਤਿੰਨ ਕਨਾਲਾਂ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਖਰੀਦੀ ਹੈ ਔਰ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਵਿੱਚ ਘੁੰਮ ਰਹੇ ਹਾਂ, ਸ਼ਹਿਰਾਂ ਵਿੱਚ ਘੁੰਮ ਰਹੇ ਹਾਂ ਔਰ ਜੋ ਵੀ ਸਾਡੇ ਸਮਾਜ ਦੇ ਨਾਲ ਰਿਲੇਟਡ ਨੇ ਜਾਂ ਨਹੀਂ ਰਿਲੇਟਡ। ਔਰ ਮੈਨੂੰ ਇੱਥੇ ਇੱਕ ਗੱਲ ਦੱਸ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ, ਜਿਸ ਤਰ੍ਹਾਂ ਸਾਡਾ ਸਮਾਜ ਪੱਬਾਂ ਭਾਰ ਹੋਇਆ ਪਿਆ ਹੈ ਇਸ ਜ਼ਮੀਨ ਨੂੰ ਲੈ ਕੇ ਕਿ ਰਜਿਸਟਰੀ ਬਹੁਤ ਜਲਦੀ ਕਰਵਾਉਣ ਜਾ ਰਹੇ ਹਾਂ, ਔਰ ਉਸੇ ਤਰ੍ਹਾਂ ਜਨਰਲ ਕੈਟਾਗਰੀ ਜਿਹੜੇ ਸਾਡੇ ਵੀਰ, ਬੱਚੇ, ਬਜ਼ੁਰਗ ਨੇ, ਜਿਹੜੇ ਸੱਚਮੁੱਚ ਇਹਨਾਂ ਚੀਜ਼ਾਂ ਨੂੰ ਕਦੇ ਨਹੀਂ ਮੰਨਦੇ, ਉਹ ਵੀ ਇਸ ਵਿੱਚ ਯੋਗਦਾਨ ਪਾ ਰਹੇ ਨੇ। ਔਰ ਜਦੋਂ ਸਾਨੂੰ ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਉੱਥੇ ਜਾ ਕੇ ਗੱਲਬਾਤ ਸ਼ੇਅਰ ਕਰਨ ਦਾ ਮੌਕਾ ਮਿਲਦਾ ਹੈ ਕਿ ਅਸਲ ਵਿੱਚ ਆਹ ਕਾਰਨ ਹੈ, ਤਾਂ ਸਾਡੇ ਆਫੀਸਰ ਜਿਹੜੇ ਨੇ ਸਾਡੇ, ਬੇਸ਼ੱਕ ਉਹ ਕਿਸੇ ਵੀ ਕੈਟਾਗਰੀਜ਼ ਦੇ ਇੰਪਲਾਈਜ਼ ਹੋਣ, ਬਸ਼ਰਤ ਹੈ ਕਿ ਉਹਨਾਂ ਦੇ ਦਿਲ ਦੇ ਵਿੱਚ ਸਮਾਜ ਦਾ ਦਰਦ ਹੋਣਾ ਚਾਹੀਦਾ ਹੈ, ਉਹ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਜ਼ਰੂਰ ਦਿੰਦੇ ਨੇ। ਇਹਨਾਂ ਦਿਨਾਂ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਪਣੇ ਪੂਰੀ ਟੀਮ ਦੇ ਨਾਲ ਵਿਚਰ ਰਹੇ ਨੇ। ਜਨਰਲ ਸਕੱਤਰ ਦੇ ਤੌਰ ਤੇ ਸਾਡੇ ਨਿਰਮਲ ਸਿੰਘ ਜੀ ਜਿਹੜੇ ਨੇ, ਜਿਨ੍ਹਾਂ ਨੂੰ ਸੇਵਾਵਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਉਹ ਬਾਖੂਬੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਹ ਵੀ ਨਾਲ ਹੁੰਦੇ ਨੇ। ਮਤਲਬ ਕਹਿਣ ਦਾ ਕਿ ਪੂਰੀ ਟੀਮ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਵਿਚਰ ਰਹੀ ਹੈ, ਪਿੰਡਾਂ ਦੇ ਵਿੱਚ ਵਿਚਰ ਰਹੀ ਹੈ। ਜੱਸਲ ਸਾਹਿਬ ਦਾ ਇੱਕੋ ਹੀ ਕਹਿਣਾ ਹੈ ਕਿ ਆਪਣੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਜਿੰਨੀ ਵੀ ਕਲੈਕਸ਼ਨ ਹੋ ਸਕਦੀ ਹੈ, ਕਿਉਂਕਿ ਪਿੰਡ ਦਾ ਨਾਮ ਜਦੋਂ ਇੱਥੇ ਲਿਖਿਆ ਜਾਏਗਾ ਤਾਂ ਪੂਰੇ ਪਿੰਡ ਨੂੰ ਜਿਹੜਾ ਹੈ ਉਹ ਮਤਲਬ ਮਾਣ ਹੋਵੇਗਾ ਕਿ ਸਾਡੇ ਵੀ ਪਿੰਡ ਨੇ ਇਸ ਨੇਕ ਕੰਮ ਵਾਸਤੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਯੋਗਦਾਨ ਪਾਇਆ ਹੈ। ਦੋਸਤੋ, ਇੱਥੇ ਫਿਰ ਮੈਂ ਤੁਹਾਨੂੰ ਹੁਣ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਐਡਵੋਕੇਟ ਅਰਪਿਤ ਸੁਮਿਆਲ ਸਾਹਿਬ ਨੇ ਜੋ ਮਤਲਬ ਕਿਹਾ ਹੈ ਕਿ ਮੇਰੀ ਲਾਇਕ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਹੋਵੇ, ਮੈਂ ਮਤਲਬ ਸੇਵਾ ਜਿਹੜੀ ਹੈ ਬਤੌਰ ਕਾਨੂੰਨੀ ਸਲਾਹਕਾਰ ਦੇ ਤੌਰ ਤੇ ਮੈਂ ਉਹਨਾਂ ਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਪ੍ਰੋਵਾਈਡ ਕਰ ਸਕਦਾ ਹਾਂ। ਮੈਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੈ। ਮੈਂ ਚਾਹੁੰਦਾ ਕਿ ਜੇਕਰ ਮੈਂ ਸਮਾਜ ਦੇ ਕਿਸੇ ਕੰਮ ਆ ਸਕਦਾ ਹਾਂ ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਾਂਗਾ। ਮੈਂ ਇੱਥੇ ਤੁਹਾਨੂੰ ਉਸ ਦੀ ਉਸ ਨੌਜਵਾਨ ਦੀ ਬਾਈਟ ਜਿਹੜੀ ਹੈ ਉਹ ਰਿਕਾਰਡ POSU-NAMA ਚੈਨਲ ਨੇ ਕੀਤੀ ਹੈ ਔਰ ਉਹਨਾਂ ਨੇ ਕਿਸ ਤਰ੍ਹਾਂ ਦੇ ਸ਼ਬਦ ਇਸਤੇਮਾਲ ਕੀਤੇ ਨੇ, ਕੀ ਕਿਹਾ ਉਹਨਾਂ ਨੇ ਕਿ ਬਤੌਰ ਐਡਵੋਕੇਟ ਮੈਂ ਕਾਨੂੰਨੀ ਸਲਾਹਕਾਰ ਦੇ ਤੌਰ ਤੇ ਆਉਣ ਲਈ ਤਿਆਰ ਹਾਂ, ਮੈਨੂੰ ਜਿੱਥੇ ਵੀ ਤੁਸੀਂ ਐਜ਼ ਏ ਐਡਵੋਕੇਟ ਇਸਤੇਮਾਲ ਕਰਨਾ ਚਾਹੁੰਦੇ ਹੋ, ਸਾਡੀਆਂ ਸੇਵਾਵਾਂ ਤੁਸੀਂ ਲੈ ਸਕਦੇ ਹੋ। ਐਡਵੋਕੇਟ ਅਰਪਿਤ ਸੁਮਿਆਲ ਸਾਹਿਬ ਨੇ POSU-NAMA ਨਾਲ ਕੀ ਗੱਲਬਾਤ ਕੀਤੀ ਹੈ, ਆਓ ਮਾਰਦੇ ਹਾਂ ਉਹਨਾਂ ਦੀ ਕੀਤੀ ਹੋਈ ਗੱਲਬਾਤ ਤੇ ਇੱਕ ਨਜ਼ਰ।
ਅ, ਅੱਜ ਮੈਂ ਬਹੁਤ ਹੀ ਪ੍ਰਿਵਿਲੇਜਡ ਫੀਲ ਕਰ ਰਿਹਾ ਹਾਂ ਕਿ POSU-NAMA ਦੀ ਟੀਮ ਮੇਰੇ ਗ੍ਰਹਿ ਪ੍ਰਵੇਸ਼ ਆ ਕੇ ਉਹਨਾਂ ਨੇ ਸ਼ਿਰਕਤ ਕੀਤੀ ਹੈ ਤੇ ਮੈਂ ਸੋਸ਼ਲ ਮੀਡੀਆ ਤੇ POSU-NAMA ਦੇ ਚੈਨਲ ਦੇ ਥਰੂ ਇੱਕ ਛੋਟੀ ਜਿਹੀ ਅਨਾਉਂਸਮੈਂਟ, ਮਤਲਬ ਮੈਂ ਆਪਣੇ ਆਪ ਨੂੰ ਇਤਨਾ ਵੱਡਾ ਫੀਲ ਨਹੀਂ ਕਰਨਾ ਚਾਹੁੰਦਾ, but it's just because of Baba B R Ambedkar ji ਕਿ ਮੈਂ ਇਤਨਾ ਜੋ ਜੋਗੇ ਹੋ ਗਿਆ ਕਿ ਮੈਂ ਕੀ ਕੋਈ ਹੈਲਪ ਕਰ ਸਕਾਂ। ਤੇ ਮੈਂ I just want to announce one thing ਕਿ ਮੈਂ ਕਿਸੇ ਵੀ POSU-NAMA ਦੀ ਆਰਗੇਨਾਈਜੇਸ਼ਨ ਨੂੰ ਕੋਈ ਵੀ ਲੀਗਲ ਹੈਲਪ, ਕੋਈ ਲੀਗਲ ਨੌਲੇਜ, ਕੋਈ ਮਤਲਬ ਕੋਰਟ ਰਿਪਰੈਜ਼ੈਂਟੇਸ਼ਨ ਦੀ ਕੋਈ ਜ਼ਰੂਰਤ ਹੋਵੇ ਤਾਂ I am ready to work for them free of cost, pro bono. And ਕੋਈ ਵੀ ਸਾਡੇ ਸਮਾਜ ਦਾ ਕੋਈ ਵੀ ਲੋੜਵੰਦ ਸਾਡਾ ਭਰਾ ਜਾਂ ਭੈਣ, ਮਾਤਾ, ਜਿਸ ਨੂੰ ਮੇਰੀ ਸਰਵਿਸਿਜ਼ ਦੀ ਲੋੜ ਹੋਏ, any time, anywhere in Punjab, free of cost, I am ready to do any help from my side. ਮੈਂ ਉਹਦੇ ਲਈ ਤਿਆਰ ਹਾਂ। ਮੈਂ ਜਸ ਸਹੋਤਾ ਜੀ ਨੂੰ ਰਿਕੁਐਸਟ ਕੀਤੀ ਸੀ ਕਿ ਮੈਂ ਇੱਕ ਛੋਟੀ ਜਿਹੀ ਅਨਾਉਂਸਮੈਂਟ ਕਿ ਜੋ ਮੈਂ ਦੇ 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 ਸਕਦਾ ਸੁਸਾਇਟੀ ਨੂੰ, ਉਹ ਮੈਂ ਦੇ ਸਕਾਂ, ਜਸਟ because ਸਾਨੂੰ ਮਤਲਬ ਬੀ ਆਰ AMBADKar ਜੀ ਕਰਕੇ, ਕੌ- ਸਾਡੀ ਕਨਸਟੀਟਿਊਸ਼ਨ ਕਰਕੇ ਅੱਜ ਆਪਾਂ ਪੜ੍ਹੇ ਲਿਖੇ ਹੋ ਗਏ ਹਾਂ ਤੇ ਇੰਨੇ ਜੋਗੇ ਹੋ ਗਏ ਕਿ ਆਪਾਂ ਕੁਝ ਹੈਲਪ ਕਰੀਏ, ਤੇ ਮੈਂ I just wanted to announce it. ਤੇ ਮੈਂ thank you ਕਰਨਾ ਚਾਹਾਂਗਾ ਸੈਮ ਸਹੋਤਾ ਜੀ ਦਾ, ਸੋਮ ਸਹੋਤਾ ਜੀ ਸੌਰੀ, ਤੁਹਾਡੇ ਇੱਥੇ ਆਉਣ ਦਾ ਕਿ ਇੱਕ ਮੈਨੂੰ ਮੌਕਾ ਮਿਲਿਆ। ਤੇ ਮੈਂ ਜ਼ਰੂਰ ਮੈਂ ਭਗਵਾਨ ਨੂੰ ਵੀ ਇੰਨ- ਇੰਨਾ ਕਹਿਣਾ ਕਿ ਇੰਨੇ ਜੋਗੇ ਹੋਈਏ ਕਿ ਜੋ ਮੈਂ ਕਮਿਟ ਕਰ ਰਿਹਾ ਉਹ ਮੈਂ ਅੱਗੇ ਕੱਲ੍ਹ ਨੂੰ ਫਿਊਚਰ 'ਚ ਜ਼ਰੂਰ ਮੈਂ ਕਰ ਪਾਵਾਂ। Thank you so much, thank you.
Thank you very much. So ਦੋਸਤੋ, ਤੁਸੀਂ ਗੱਲਬਾਤ ਸੁਣੀ, ਬਹੁਤ ਅੱਛਾ ਲੱਗਾ। ਇਸ ਤਰ੍ਹਾਂ ਦੇ ਨੌਜਵਾਨ ਹੋਰ ਵੀ ਜੇਕਰ ਕਿਸੇ ਫੀਲਡ ਦੇ ਵਿੱਚ ਤੁਸੀਂ ਆਪਣੀ ਆਪਣਾ ਜਿਹੜਾ ਤਜਰਬਾ ਹੈ ਸਮਾਜ ਦੇ ਲੋਕਾਂ ਨਾਲ ਸ਼ੇਅਰ ਕਰ ਸਕਦੇ ਹੋ, ਤੇ POSU-NAMA ਚੈਨਲ ਦੇ ਉੱਪਰ ਬਕਾਇਦਾ ਤੌਰ ਤੇ ਟੀਵੀ ਸਕਰੀਨ ਤੇ ਜੋ ਨੰਬਰ ਚੱਲ ਰਹੇ ਨੇ, ਉਹਨਾਂ ਨੰਬਰਾਂ ਨੂੰ ਡਾਇਲ ਕਰਕੇ ਸਾਡੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਔਰ ਸਾਨੂੰ ਤੁਹਾਡੀਆਂ ਸੇਵਾਵਾਂ ਦੀ ਬਹੁਤ ਜ਼ਰੂਰਤ ਹੈ। ਹਾਂ, ਜੇਕਰ ਤੁਹਾਡੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਟੈਲੈਂਟ ਹੈ, ਤੁਸੀਂ ਲਿਖਦੇ ਬਹੁਤ ਅੱਛਾ ਹੋ, ਤੁਸੀਂ ਹੋਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਆਪਣੀ ਜੌਬਸ ਕੀਤੀਆਂ ਨੇ, ਉਹਨਾਂ ਦਾ ਤਜਰਬਾ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤੇ POSU-NAMA ਚੈਨਲ ਤੇ ਚੱਲ ਰਹੇ ਨੰਬਰਾਂ ਤੇ ਡਾਇਲ ਕਰੋ, ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੀ ਜਾਂ ਅਸੀਂ ਤੁਹਾਡੇ ਕੋਲ ਜਾ ਕੇ ਵੀ ਤੁਹਾਡੇ ਟੈਲੈਂਟ ਦਾ ਫਾਇਦਾ ਲੈ ਸਕਦੇ ਹਾਂ। ਉਸ ਫਾਇਦੇ ਦਾ ਜਿਹੜਾ ਕਹਿ ਸਕਦੇ ਹਾਂ ਕਿ POSU-NAMA ਤੇ ਜਦੋਂ ਚੱਲੇਗਾ ਤੇ ਹਜ਼ਾਰਾਂ ਲੋਕ ਜਿਹੜੇ ਨੇ ਸੁਣਨਗੇ ਔਰ ਸੁਣਨ ਤੋਂ ਬਾਅਦ ਤੁਹਾਡੇ ਨਾਲ ਵੀ ਸੰਪਰਕ ਕਰਨਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।